ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ 52 ਅੰਗ ਉੱਤੇ ਸੁਸ਼ੋਭਿਤ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ 29ਵੇਂ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਵਿਚਾਰਨ ਦੇ ਰੂਪ ਦੇ ਵਿੱਚ ਕੱਲ੍ਹ ਤੱਕ ਸੰਪੰਨ ਕੀਤੀਆਂ ਸਨ ਅਤੇ ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਸੋ ਆਓ ਸਮੇਂ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਰਾਹੀਂ ਆਪਾਂ ਨੂੰ ਕੀ ਸਿੱਖਿਆ ਦੇ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾਂ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਓ, ਸਤਿਗੁਰਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸ੍ਰੀ ਰਾਗ ਦੇ ਇਸ 29ਵੇਂ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਆਪਾਂ ਕੱਲ੍ਹ ਉਚਾਰੀਆਂ ਸਨ, ਜਿਸ ਵਿੱਚ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਸ੍ਰੀ ਰਾਗ ਮਹੱਲਾ ਪੰਜਵਾਂ, ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਇ ਪਿਆਰ। ਭਾਵੇਂ ਆਪਾਂ ਇਹਨਾਂ ਪੰਕਤੀਆਂ ਦੀ ਵਿਚਾਰ ਜਿਹੜੀ ਹੈ ਆਪਣੀ ਮੱਤ ਮੁੱਤ ਦੇ ਮੁਤਾਬਕ, ਸਮਝ ਦੇ ਮੁਤਾਬਕ ਕੱਲ੍ਹ ਕਰ ਲਈ ਸੀ, ਫਿਰ ਵੀ ਪ੍ਰਕਰਨ ਨੂੰ, ਸ਼ਬਦ ਨੂੰ ਅੱਗੇ ਤੋਰਨ ਵਾਸਤੇ ਮੈਂ ਤੁਕ ਮਾਤਰ ਇਹਨਾਂ ਦੀ ਵਿਚਾਰ ਵੀ ਕਰਾਂਗਾ। ਸਤਿਗੁਰੂ ਕਹਿ ਰਹੇ ਹਨ ਕਿ ਗੁਰੂ ਨੂੰ ਪਰਮੇਸ਼ਰ ਜਾਣ ਕੇ ਪੂਜਣਾ, ਤੇ ਪੂਜਣਾ ਕਿਵੇਂ ਹੈ? ਆਪਣੇ ਮਨ ਭਾਵ ਸੂਖਮ ਸਰੀਰ, ਤਨ ਭਾਵ ਅਸਥੂਲ ਸਰੀਰ, ਕਿਉਂਕਿ ਦੋਨੇ ਹੀ ਜਿਹੜੇ ਸਰੀਰ ਹਨ, ਸੂਖਮ ਤੇ ਸਥੂਲ, ਮਨ ਤੇ ਤਨ, ਇਹ ਅਕਾਲ ਪੁਰਖ ਦੀ ਦਾਤ ਹੈ। ਕਿ ਜਦੋਂ ਅਕਾਲ ਪੁਰਖ ਨੂੰ ਪੂਜਣਾ ਹੈ, ਸ਼ਬਦ ਨੂੰ ਪੂਜਣਾ ਹੈ ਤੇ ਗੁਰੂ ਨੂੰ ਪੂਜਣਾ ਹੈ, ਤੇ ਮਨ ਤੇ ਤਨ ਦੇ ਵਿੱਚ ਭਾਵ ਪ੍ਰੇਮ ਹੋਣਾ ਚਾਹੀਦਾ। ਜਿਤਨੇ ਕੁ ਦਾਸਰੇ ਨੂੰ ਸਮਝ ਸੀ, ਇਸ ਬਾਰੇ ਆਪਾਂ ਕੱਲ੍ਹ ਵਿਚਾਰ ਆਪਣੇ ਹਿਸਾਬ ਦੇ ਨਾਲ ਤੇ ਬੜੀ ਗਹਿਰਾਈ ਦੇ ਨਾਲ ਵਿਚਾਰ ਕੀਤੀ ਕਿ ਪ੍ਰੇਮ ਤੋਂ ਬਿਨਾਂ, ਪਿਆਰ ਤੋਂ ਬਿਨਾਂ, ਮੁਹੱਬਤ ਤੋਂ ਬਿਨਾਂ ਜਿਹੜੀ ਸੇਵਾ ਹੈ, ਪੂਜਾ ਪ੍ਰਤਿਸ਼ਠਾ ਹੈ, ਇਹ ਥਾਏ ਨਹੀਂ ਪੈਂਦੀ। ਸਭ ਕੁਝ ਦੇ ਵਿੱਚ ਜਦੋਂ ਪ੍ਰੇਮ ਆ ਜਾਂਦਾ, ਫਿਰ ਆਪ ਜੀ ਦਾ ਅੰਮ੍ਰਿਤ ਵੇਲੇ ਉੱਠਣਾ ਵੀ ਬੰਦਗੀ ਹੋ ਜਾਂਦਾ, ਨਿਤਨੇਮ ਕਰਨਾ ਵੀ ਬੰਦਗੀ ਹੋ ਜਾਂਦਾ, ਗੁਰੂ ਕੇ ਲੰਗਰਾਂ ਦੇ ਭਾਂਡੇ ਮਾਂਜਣੇ ਵੀ ਬੰਦਗੀ ਬਣ ਜਾਂਦਾ। ਕਦੋਂ? ਜਦੋਂ ਇਹਨਾਂ ਦੇ ਵਿੱਚ ਪਿਆਰ ਆ ਜਾਏ, ਮੁਹੱਬਤ ਆ ਜਾਏ, ਗੁਰੂ ਦੇ ਪ੍ਰਤੀ ਪ੍ਰੇਮ ਪੈਦਾ ਹੋ ਜਾਏ। ਇਸੇ ਕਰਕੇ ਕਲਗੀਆਂ ਵਾਲੇ ਪ੍ਰੀਤਮ ਪਾਤਸ਼ਾਹ ਜੀ ਨੇ ਗੱਲ ਕਹੀ ਕਿ ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਭਾਈ ਅਸੀਂ ਸੱਚ ਕਹਿ ਰਹੇ ਹਾਂ, ਸਾਰੀ ਕਾਇਨਾਤ ਸੁਣੋ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਭਿਕਸ਼ੂ, ਸਰੇਵੜੇ, ਸਾਰਾ ਬ੍ਰਹਮੰਡ ਸੁਣ ਲਓ ਕਿ ਜਿੰਨੇ ਵੀ ਤੁਸੀਂ ਦੁਨੀਆ ਦੇ ਕਰਮ ਧਰਮ ਕਰਦੇ ਰਹੋ, ਜੋ ਮਰਜ਼ੀ ਤੁਸੀਂ ਆਪਣੇ ਸਰੀਰ ਦੇ ਨਾਲ, ਮਨ ਦੇ ਨਾਲ ਕਰਮ ਕਰਦੇ ਰਹੋ, ਪਰ ਜਿੰਨਾ ਚਿਰ ਗੁਰੂ ਦੇ ਪ੍ਰਤੀ, ਪਰਮੇਸ਼ਰ ਦੇ ਪ੍ਰਤੀ ਪਿਆਰ ਨਹੀਂ ਪੈਦਾ ਹੁੰਦਾ, ਓਨਾ ਚਿਰ ਸਭ ਕੁਝ ਪਖੰਡ ਹੈ। ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ੍ਹਾਂ ਨੇ ਇਹ ਸਾਰੇ ਕਰਮ ਧਰਮ ਜਿਹੜੇ ਹਨ, ਪ੍ਰੇਮ ਦੇ ਸਹਿਤ, ਮੁਹੱਬਤ ਦੇ ਸਹਿਤ, ਪਿਆਰ ਦੇ ਸਹਿਤ ਕਰਨਾ ਕੀਤੇ ਹਨ, ਉਹਨਾਂ ਨੂੰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਤੇ ਸਤਿਗੁਰੂ ਕਹਿ ਰਹੇ ਆ, ਗੁਰੁ ਪਰਮੇਸ਼ਰੁ ਪੂਜੀਐ ਮਨਿ ਤਨਿ ਲਾਇ ਪਿਆਰੁ, ਕਿ ਗੁਰੂ ਨੂੰ ਪਰਮੇਸ਼ਰ ਜਾਣ ਕੇ ਪੂਜਣਾ ਤੇ ਮਨ ਤੇ ਤਨ ਵਿੱਚ ਪਿਆਰ ਰੱਖਣਾ। ਕਿਉਂਕਿ ਸਤਿਗੁਰ ਦਾਤਾ ਜੀ ਕਾ ਸਭ ਸਹਿ ਦੇ ਆਧਾਰ ਤੇ ਸੰਕਲਪ ਮਨ ਵਿੱਚ ਚੱਲਣਾ ਕਿ ਜਿਹੜਾ ਸਤਿਗੁਰੂ ਜੀ ਦੀ ਪੂਜਾ ਕਰ ਰਹੇ, ਜਿਹਦੇ ਵਾਸਤੇ ਮੰਦਰ ਮਸਜਿਦ ਜਾ ਰਹੇ, ਜਿਹਦੇ ਵਾਸਤੇ ਗੁਰਦੁਆਰੇ ਜਾ ਰਹੇ, ਇਹ ਸਾਨੂੰ ਜੀ ਦਾਨ ਦੇਣ ਵਾਲਾ ਹੈ। ਆਪਣਾ ਗੁਰਸੰਗਤ ਵਿੱਚ ਬੈਠਣਾ ਸਿਰਫ ਇਹੀ ਨਾ ਹੋਵੇ ਵੀ ਅਸੀਂ ਆਏ ਹਾਂ ਤੇ ਬੈਠੇ ਹਾਂ, ਇੱਕ ਸੰਕਲਪ ਚੱਲੇ ਵੀ ਉਸ ਗੁਰੂ ਦੀ ਹਾਜ਼ਰੀ ਭਰਨ ਆਏ ਹਾਂ, ਉਸ ਗੁਰੂ ਨੂੰ ਨਮਨ ਹੋਣ ਵਾਸਤੇ ਆਏ ਹਾਂ, ਉਸ ਗੁਰੂ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਜਿਹੜਾ ਸਾਡੇ ਜੀ ਦਾ ਦਾਤਾ ਏ, ਜਿਹੜਾ ਸਾਡਾ ਪ੍ਰਾਣਾਂ ਦਾ ਸੁਆਮੀ ਆ, ਜਿਹੜਾ ਸਾਡਾ ਸਵਾਸਾਂ ਦਾ ਮਾਲਕ ਹੈ, ਉਹਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ। ਸਤਿਗੁਰੂ ਕਹਿ ਰਹੇ ਹੈ, ਸਤਿਗੁਰ ਦਾਤਾ ਜੀ ਕਾ ਸਭ ਸਹਿ ਦੇ ਆਧਾਰ, ਜਿਹੜਾ ਸਾਰੀ ਕਾਇਨਾਤ ਦਾ ਆਸਰਾ ਏ, ਕੀੜੀ ਤੋਂ ਲੈ ਕੇ ਹਾਥੀ ਤੱਕ ਜਿਹੜਾ ਸਾਰਿਆਂ ਦਾ ਸਹਾਰਾ ਹੈ।
ਜਿਹੜਾ ਚਿੜੀ ਜਨੌਰ ਸਭ ਨੂੰ ਪਾਲ ਰਿਹਾ, 84 ਲੱਖ ਜੂਨ ਨੂੰ ਜਿਹੜਾ ਸਵਾਸ ਦੇ ਰਿਹਾ, ਅਸੀਂ ਉਸ ਪਰਮੇਸ਼ਰ ਨੂੰ ਪੂਜਣ ਵਾਸਤੇ ਗੁਰਦੁਆਰੇ, ਮੰਦਰ, ਮਸਜਿਦ ਬੈਠੇ ਹਾਂ। ਇਹ ਵਿਕਲਪ, ਸੰਕਲਪ ਜਿਹੜਾ ਇਹ ਮਨ ਚੱਲਣਾ ਚਾਹੀਦਾ। ਪਾਤਸ਼ਾਹ ਕਹਿ ਰਹੇ, ਮੇਰੇ ਸਾਜਨ ਸਤਿਗੁਰ ਬਚਨ ਕਮਾਵਣੇ, ਸੱਚਾ ਇਹੋ ਵਿਚਾਰ। ਫਿਰ ਪੂਜਣ ਦਾ ਤਰੀਕਾ ਕੀ ਹੈ ਕਿ ਸਤਿਗੁਰੂ ਦੇ ਬਚਨ ਨੂੰ ਇੰਨ ਬਿੰਨ ਮੰਨ ਲੈਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਜਿਹੜਾ ਗੁਰੂ ਕਹਿ ਰਿਹਾ ਉਹਨੂੰ ਮੰਨ ਲੈਣਾ, ਗੁਰੂ ਦੇ ਬਚਨ ਨੂੰ ਕਮਾ ਲੈਣਾ, ਕਿ ਇਹ ਵਿਚਾਰ ਸੱਚਾ ਹੈ ਤੇ ਸੱਚ ਸਦੀਵੀ ਹੁੰਦਾ। ਇਹ ਕੱਲ੍ਹ ਵੀ ਆਪਾਂ ਵਿਚਾਰਿਆ ਸੀ, ਬਚਨ ਬੜੇ ਕਮਾਲ ਦੇ ਹਨ ਪਾਤਸ਼ਾਹ ਜੀ ਦੇ ਕਿ ਸਤਿਗੁਰ ਬਚਨ ਕਮਾਵਣੇ, ਸੱਚਾ ਇਹੋ ਵਿਚਾਰ। ਵੀ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਪਾਤਸ਼ਾਹ ਜੀ ਦੇ ਬਚਨ ਹਨ, ਕੋਈ ਸਤਿਗੁਰੂ, ਕੋਈ ਸਾਧੂਆਂ ਦੇ ਬਚਨ ਨੂੰ ਕਮਾ ਲਵੇ, ਗੁਰੂ ਦੀ ਕਿਰਪਾ ਦੇ ਦੁਆਰਾ ਇਸ ਪਦਾਇਕ ਸੰਸਾਰ ਤੋਂ, ਭਵਜਲ ਤੋਂ, ਸੰਸਾਰ ਸਮੁੰਦਰ ਤੋਂ, ਵਿਕਾਰਾਂ ਦੇ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਭਾਈ ਨਾਲ ਸਪਸ਼ਟ ਕੀਤਾ ਕਿ ਜਿਹੜਾ ਇਹ ਵਿਚਾਰ ਹੈ ਇਹ ਸੱਚਾ ਹੈ, ਝੂਠਾ ਨਹੀਂ ਹੈਗਾ। ਝੂਠਾ ਜਿਹੜਾ ਵਿਚਾਰ ਹੈ ਉਹ ਚਿਰ ਸਥਾਈ ਨਹੀਂ ਹੁੰਦਾ, ਉਹ ਟਿਕਾਊ ਨਹੀਂ ਹੁੰਦਾ। ਜਿਹੜਾ ਸੱਚਾ ਵਿਚਾਰ ਹੈ ਇਹ ਚਿਰ ਸਥਾਈ ਹੁੰਦਾ ਤੇ ਸਦੀਵ ਕਾਲ ਵਾਸਤੇ ਹੁੰਦਾ। ਪਾਤਸ਼ਾਹ ਕਰੇ ਸਤਿਗੁਰ ਬਚਨ ਕਮਾਵਣੇ, ਸੱਚਾ ਇਹੋ ਵਿਚਾਰ, ਬਿਨ ਸਾਧੂ ਸੰਗਤ ਰਤਿਆ, ਮਾਇਆ ਮੋਹ ਸਭ ਛਾਰ। ਬਿਨਾਂ ਸਾਧੂਆਂ ਦੀ ਗੁਰਸੰਗਤ ਕੀਤੀ, ਬਿਨਾਂ ਸਾਧੂਆਂ ਦੀ ਸੰਗਤ ਕੀਤਿਆਂ ਤੇ ਬਿਨਾਂ ਪ੍ਰਮਾਤਮਾ ਦੇ ਪਿਆਰ ਵਿੱਚ ਭਿੱਜਿਆਂ, ਬਿਨਾਂ ਸਤਿਗੁਰੂ ਦੇ ਪ੍ਰੇਮ 'ਚ ਭਿੱਜਿਆਂ, ਮਾਇਆ ਮੋਹ ਸਭ ਛਾਰ। ਕਹਿੰਦੇ ਵੀ ਜਿੰਨਾ ਵੀ ਇਹ ਧਨ ਪਦਾਰਥ ਹੈ ਨਾ, ਇਹ ਸੁਆਹ ਦੀ ਨਿਆਈਂ ਹੈ, ਛਾਰ ਹੋ ਜਾਣਾ ਇਹਨੇ। ਇਸੇ ਨੇ ਅੰਮ੍ਰਿਤ ਹੋ ਜਾਣਾ ਜਦੋਂ ਇਹਦੇ 'ਚ ਰੱਬ ਦੀ ਬੰਦਗੀ ਆ ਜਾਣੀ, ਪਰਮਾਤਮਾ ਦੀ ਇਬਾਦਤ ਆ ਜਾਣੀ। ਸੋ ਫਿਰ ਪਾਤਸ਼ਾਹ ਜੀ ਕਹਿੰਦੇ ਭਾਈ ਇਸ ਕਰਕੇ ਕੀ ਕਰਨਾ ਚਾਹੀਦਾ ਹੈ? ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਧੂ ਸੰਗਤ ਮਨ ਵਸੈ, ਪੂਰਨ ਹੋਵੈ ਘਾਲ। ਹੇ ਮੇਰੇ ਸੱਜਣ ਜੀ, ਮਿੱਤਰ ਜੀ, ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮਾਤਮਾ ਦੇ ਨਾਮ ਨੂੰ ਸੰਭਾਲਣਾ ਕਰ, ਯਾਦ ਕਰਨਾ ਕਰ। ਸਾਧੂ ਸੰਗਤ ਮਨ ਵਸੈ, ਪੂਰਨ ਹੋਵੈ ਘਾਲ। ਸਾਧੂਆਂ ਦੀ ਸੰਗਤ ਕਰਕੇ ਤੇਰੇ ਮਨ ਵਿੱਚ ਉਹ ਟਿਕ ਜਾਏਗਾ, ਤੇਰੀ ਘਾਲਣਾ ਪੂਰਨ ਹੋ ਜਾਏਗੀ, ਤੇਰੀ ਮਸ਼ੱਕਤ, ਤੇਰੀ ਮਿਹਨਤ ਨੂੰ ਫਲ ਲੱਗ ਜਾਏਗਾ। ਇਸ ਤੱਕ ਆਪਾਂ ਕੱਲ੍ਹ ਵਿਚਾਰਿਆ ਸੀ। ਅੱਗੇ ਪਾਤਸ਼ਾਹ ਕਿਰਪਾ ਕਰਦੇ ਹਨ, ਰਹਾਉ। ਪਾਤਸ਼ਾਹ ਜੀ ਗੁਰੂ ਦੀ ਮਹਿਮਾ ਦੱਸ ਰਹੇ ਹਨ। ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ। ਕਹਿੰਦੇ ਭਾਈ, ਜਿਹੜੇ ਗੁਰੂ ਨੂੰ ਪੂਜਣ ਵਾਸਤੇ ਅਸੀਂ ਕਹਿ ਰਹੇ ਹਾਂ ਤੇ ਜਿਹੜੇ ਗੁਰੂ ਦੇ ਬਚਨ ਕਮਾਉਣ ਨੂੰ ਕਹਿ ਰਹੇ ਹਾਂ, ਉਹ ਸਮਰੱਥ ਹੈ। ਸਮੁੱਚੀ ਕਾਇਨਾਤ ਨੂੰ ਜੀ ਦਾਨ ਦੇਣ ਦੇ ਸਮਰੱਥ ਹੈ, ਸਮੁੱਚੀ ਕਾਇਨਾਤ ਨੂੰ ਮਾਰਨ ਦੇ ਸਮਰੱਥ ਹੈ। ਉਹ ਚਾਹਵੇ ਤੇ ਧਰਤੀ ਹੁਣੇ ਪਲਟ ਦੇਵੇ। ਜਿਹਦੇ ਸਹਾਰੇ ਸਭ ਬ੍ਰਹਮੰਡ ਖੜੇ, ਚਾਰੇ ਖਾਣੀਆਂ ਖੜੀਆਂ, ਸੂਰਜ ਚੰਦਰਮਾ ਜਿਹਦੀ ਆਗਿਆ ਲੈ ਕੇ ਨਿਕਲ ਜਾਂਦੇ, ਜਿਹਦੀ ਆਗਿਆ ਲੈ ਕੇ ਛੁਪ ਜਾਂਦੇ, ਜਿਹੜਾ ਸਾਰੇ ਬ੍ਰਹਮੰਡਾਂ ਦਾ ਮਾਲਕ, ਜਿਹੜਾ ਸਭ ਕੁਝ ਨੂੰ ਸਮੇਟਣ ਦੇ ਸਮਰੱਥ। ਕਹਿੰਦੇ ਅਸੀਂ ਕਿਸੇ ਅਧੂਰੇ ਗੁਰੂ ਨੂੰ ਪੂਜਣ ਨੂੰ ਨਹੀਂ ਕਹਿ ਰਹੇ, ਕਿਸੇ ਦੇਹ ਧਾਰੀ ਗੁਰੂ ਡੰਮ ਦੀ ਪੂਜਾ ਕਰਨ ਨੂੰ ਨਹੀਂ ਕਹਿ ਰਹੇ ਜਿਹੜਾ ਸਰੀਰ ਵਿੱਚ ਫਸਿਆ ਏ। ਅਸੀਂ ਉਸ ਗੁਰੂ ਨੂੰ ਪੂਜਣ ਨੂੰ ਕਹਿ ਰਹੇ ਹਾਂ, ਉਹ ਜਿਹੜਾ ਸਮਰੱਥ ਹੈ, ਜਿਹੜਾ ਸਾਰੀਆਂ ਕਲਾਂ ਸਮਰੱਥ ਹੈ। ਇੱਥੇ ਕੋਈ ਦੇਵੀ ਦੇਵਤਾ ਹੋਏ, ਕੋਈ 14 ਕਲਾਂ ਸਮਰੱਥ, ਕੋਈ 16 ਕਲਾਂ ਸਮਰੱਥ, ਪਰ ਗੁਰੂ ਨਾਨਕ ਕਹਿੰਦੇ ਪਾਤਸ਼ਾਹ ਤੂੰ ਕਮਾਲ ਹੈ, ਤੂੰ ਸਰਬ ਕਲਾ ਸਮਰੱਥ, ਸਾਰੀਆਂ ਸ਼ਕਤੀਆਂ ਦਾ ਮਾਲਕ। ਤੂੰ ਚਾਹਵੇਂ ਤੇ ਹਵਾ ਰੋਕ ਸਕਦਾ, ਤੂੰ ਚਾਹਵੇਂ ਤੇ ਤੂਫਾਨ ਲਿਆ ਦੇਵੇਂ, ਤੂੰ ਚਾਹਵੇਂ ਤੇ ਇੱਥੇ ਥਲਾਂ ਦੇ ਵਿੱਚ ਕੂਏ ਲਵਾ ਦੇਵੇਂ, ਤੂੰ ਚਾਹਵੇਂ ਤੇ ਥਲਾਂ ਦੇ ਉੱਤੇ ਪਹਾੜ ਪੈਦਾ ਕਰ ਦੇਵੇਂ। ਸਮਰੱਥ ਜਿਹੜਾ ਏ ਉਹ ਕਰ ਸਕਦਾ। ਜਲ ਤੇ ਥਰ ਕਲ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਖ ਧਾਰੀ। ਇਹ ਸਮਰੱਥ ਗੁਰੂ ਦੀ ਖੇਡ ਹੈ। ਇਹ ਸਮਰੱਥ ਗੁਰੂ ਦੇ ਲਈ ਸਿਰਫ ਤਮਾਸ਼ਾ ਏ ਕਿ ਭਿਖਾਰੀ ਨੂੰ ਰਾਜਾ ਬਣਾ ਦੇਵੇ, ਸਿੰਘਾਸਨ ਤੇ ਬਹਾ ਦੇਵੇ ਤੇ ਸਿੰਘਾਸਨ ਤੇ ਬੈਠੇ ਰਾਜੇ ਨੂੰ ਠੂਠਾ ਫੜ ਕੇ ਮੰਗਣ ਲਾ ਦੇਵੇ। ਇਹ ਸਮਰੱਥ ਗੁਰੂ ਵਾਸਤੇ ਸਿਰਫ ਤਮਾਸ਼ਾ ਏ, ਸਿਰਫ ਖੇਡ ਹੈ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਲਾਮ ਲਸ਼ਕਰ ਨੂੰ ਸੁਆਹ ਕਰ ਦੇਵੇ ਤੇ ਕੀੜੇ ਨੂੰ ਸਿੰਘਾਸਨ ਤੇ ਬਿਠਾ ਦੇਵੇ। ਇਹ ਸਮਰੱਥ ਗੁਰੂ ਵਾਸਤੇ ਸਿਰਫ ਤਮਾਸ਼ਾ ਏ, ਸਿਰਫ ਖੇਡ ਹੈ। ਪਾਤਸ਼ਾਹ ਕਹਿ ਰਹੇ, ਅਸੀਂ ਉਸ ਸਮਰੱਥ ਗੁਰੂ ਨੂੰ ਪੂਜਣ ਨੂੰ ਕਹਿ ਰਹੇ ਹਾਂ ਜਿਹੜਾ ਗੁਰ ਸਮਰੱਥ ਅਪਾਰ ਗੁਰ, ਜਿਹੜਾ ਪ੍ਰਕਿਰਤੀ ਤੋਂ ਪਰੇ ਹੈ। ਅਪਾਰ ਦਾ ਭਾਵ ਹੁੰਦਾ ਜਿਹੜਾ ਪਾਰਾਵਾਰ ਨਹੀਂ ਹੈਗਾ ਜਿਹਦਾ, ਜਿਹੜਾ ਪਾਰਾਵਾਰ ਦੇ ਵਿੱਚ ਨਹੀਂ ਆਉਂਦਾ। ਪਾਰਾਵਾਰ ਦਾ ਭਾਵ ਹੁੰਦਾ ਜਿਹੜਾ ਕਿਸੇ ਸੀਮਾ ਦੇ ਵਿੱਚ, ਗਿਣਤੀ ਮਿਣਤੀ ਦੇ ਵਿੱਚ ਨਹੀਂ ਆਉਂਦਾ। ਦੁਨੀਆ ਦੀ, ਬ੍ਰਹਮੰਡ ਦੀ ਕੋਈ ਵੀ ਸ਼ੈ ਨੂੰ ਮਾਪਣ ਦੇ ਤਿੰਨ ਪੈਮਾਨੇ ਹੁੰਦੇ ਆ। ਉਹਨੂੰ ਗਿਣਿਆ ਜਾਂਦਾ, ਮਿਣਿਆ ਜਾਂਦਾ ਹੈ ਤੇ ਤੋਲਿਆ ਜਾਂਦਾ। ਪਰ ਪਰਮਾਤਮਾ ਜਿਹੜਾ ਇਹ ਤਿੰਨੇ ਪੈਮਾਨਿਆਂ ਤੋਂ ਬਾਹਰ ਹੈ। ਇਹਨੂੰ ਗਿਣਿਆ ਨਹੀਂ ਜਾ ਸਕਦਾ, ਇਹਨੂੰ ਮਿਣਿਆ ਨਹੀਂ ਜਾ ਸਕਦਾ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਇਸ ਕਰਕੇ ਪਾਤਸ਼ਾਹ ਨੇ ਪਾਤਸ਼ਾਹ ਵਾਸਤੇ ਸ਼ਬਦ ਵਰਤੇ ਅਪਾਰ, ਪ੍ਰਕਿਰਤੀ ਤੋਂ ਪਰੇ, ਪਾਰਾਵਾਰ ਤੋਂ ਰਹਿਤ, ਅਸੀਮ, ਸੀਮਾ ਤੋਂ ਪਰੇ। ਪਾਤਸ਼ਾਹ ਕਹੇ ਜਿਹੜੇ ਗੁਰੂ ਦੀ ਅਸੀਂ ਬਾਤ ਪਾ ਰਹੇ ਹਾਂ, ਗੁਰ ਸਮਰੱਥ ਅਪਾਰ ਗੁਰ, ਉਹ ਗੁਰੂ ਪ੍ਰਕਿਰਤੀ ਤੋਂ ਪਰੇ ਹੈ, ਪਰ ਬੜਭਾਗੀ ਦਰਸ਼ਨ ਹੋਏ। ਇਦਾਂ ਦੇ ਗੁਰੂ ਦੇ ਜਿਹੜੇ ਦਰਸ਼ਨ ਹਨ, ਦੀਦਾਰ ਹਨ, ਉਹ ਉਜਵਲੇ ਭਾਗਾਂ ਨਾਲ ਹੁੰਦੇ, ਵੱਡਿਆਂ ਭਾਗਾਂ ਨਾਲ ਹੁੰਦੇ। ਇਸ ਕਰਕੇ ਪਾਤਸ਼ਾਹ ਜੀ ਨੇ ਇਹ ਸ਼ਬਦ ਸੰਗਤ ਵਾਸਤੇ ਵੀ ਵਰਤੇ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿਉਂਕਿ ਸੰਗਤ ਨੂੰ ਗੁਰੂ ਪਾਤਸ਼ਾਹ ਜੀ ਨੇ ਆਪਣੇ ਨੂੰ ਵੱਡਾ ਦਰਜਾ ਦਿੱਤਾ। ਗੁਰੂ 20 ਵਿਸਵੇ, ਸੰਗਤ 21 ਵਿਸਵੇ। ਗੁਰੂ ਤੋਂ ਸਮਰੱਥ ਹੈ ਜਿਹੜੀ ਸੰਗਤ। ਪਾਤਸ਼ਾਹ ਜੀ ਦੇ ਗੁਰੂ ਦੇ ਦਰਸ਼ਨ ਵੱਡਿਆਂ ਭਾਗਾਂ ਬਿਨਾਂ ਨਹੀਂ ਹੋ ਸਕਦੇ ਤੇ ਸੰਗਤ ਦੇ ਵੀ ਨਹੀਂ ਹੋ ਸਕਦੇ। ਪਾਤਸ਼ਾਹ ਕਹਿ ਰਹੇ ਹੈ, ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ, ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨਾ ਕੋਇ। ਪਾਤਸ਼ਾਹ ਗੁਰੂ ਦੀ ਮਹਿਮਾ ਦੱਸ ਰਹੇ ਆ, ਗੁਰੂ ਦੀ ਵਡਿਆਈ ਕਰ ਰਹੇ ਕਿ ਗੁਰ ਅਗੋਚਰ। ਅਗੋਚਰ ਦਾ, ਗੋਚਰ ਦਾ ਭਾਵ ਹੁੰਦਾ ਇੰਦਰੀਆਂ। ਸਰੀਰ ਦੇ ਜਿਹੜੇ ਪੰਜ ਕਰਮ ਇੰਦਰੀ ਹਨ, ਗਿਆਨ ਇੰਦਰੀ ਹਨ, ਇਹ ਇੰਦਰੀਆਂ ਦੀ ਗੋਚਰ ਪਹੁੰਚ ਤੋਂ ਪਰੇ ਹੈ, ਅਗੋਚਰ ਹੈ। ਇੰਦਰੀਆਂ ਦੀ ਪਹੁੰਚ ਉਸ ਪ੍ਰਮਾਤਮਾ ਤੱਕ ਨਹੀਂ ਹੈ, ਇਹਨਾਂ ਦੀ ਗਮਤਾ ਤੋਂ ਪਰੇ ਹੈ। ਪਾਤਸ਼ਾਹ ਕਹੇ ਗੁਰ ਅਗੋਚਰ ਨਿਰਮਲਾ, ਇੱਕ ਤੇ ਇੰਦਰੀਆਂ ਦੀ ਪਹੁੰਚ ਤੋਂ ਪਰੇ, ਦੂਸਰਾ ਉਹ ਨਿਰਮਲ ਹੈ, ਪਾਕ ਹੈ, ਸ਼ੁੱਧ ਹੈ। ਦੁਨੀਆ ਦੇ ਉੱਤੇ ਰਹਿੰਦਾ ਕੋਈ ਵੀ ਮਨੁੱਖ ਸੰਪੂਰਨ ਸ਼ੁੱਧ ਨਹੀਂ ਹੈਗਾ, ਓਨਾ ਚਿਰ ਜਿੰਨਾ ਚਿਰ ਰੱਬ ਦਾ ਰੂਪ ਨਹੀਂ ਹੋ ਜਾਂਦਾ, ਜਿੰਨਾ ਚਿਰ ਗੁਰੂ ਸਰੂਪ ਨਹੀਂ ਹੋ ਜਾਂਦਾ, ਜਿੰਨਾ ਚਿਰ ਪ੍ਰਮਾਤਮਾ ਚ ਅਭੇਦ ਨਹੀਂ ਹੋ ਜਾਂਦਾ, ਓਨਾ ਚਿਰ ਸ਼ੁੱਧ ਸਰੂਪ ਨਹੀਂ ਆ। ਉਹਦੇ ਚ ਮਾੜਾ ਮੋਟਾ ਕੋਈ ਨਾ ਕੋਈ ਕਿਣਕਾ ਕਿਸੇ ਹੰਕਾਰ ਦਾ, ਈਰਖਾ ਦਾ, ਜੈਲਸੀ ਦਾ, ਸੰਸਾਰ ਦੇ ਪਦਾਰਥਾਂ ਦਾ, ਕਾਲਖ ਦਾ ਕੋਈ ਨਾ ਕੋਈ ਰਵੇਗਾ। ਜਿੱਦਣ ਉਹ ਗੁਰੂ ਚ ਅਭੇਦ ਹੋਏਗਾ ਤੇ ਸੰਪੂਰਨ ਪਾਕ ਹੋਏਗਾ, ਨਿਰਮਲ ਹੋਏਗਾ, ਰੱਬ ਵਰਗਾ ਹੋਏਗਾ, ਜਿਹਦੇ ਵਿੱਚ ਔਗਣ ਕੋਈ ਹੈ ਹੀ ਨਹੀਂ। ਜਿਹਨੂੰ ਪਾਤਸ਼ਾਹ ਜੀ ਨੇ ਜਦੋਂ ਇਸ ਅਵਸਥਾ ਦੇ ਵਿੱਚ, ਬਹੁਤ ਵਾਰ ਮੈਂ ਬੇਨਤੀ ਆਪ ਜੀ ਨਾਲ ਬਚਨ ਸਾਂਝੇ ਕੀਤੇ ਆ ਕਿ ਜਦੋਂ ਕੋਈ ਮਨੁੱਖ ਜਾਂ ਸਿੱਖ ਲਫ਼ਜ਼ ਵਰਤਾਂ, ਕਿਉਂਕਿ ਸਿੱਖ ਦਾ ਕਰਮ ਹੈ ਸਿੱਖਣਾ। ਜਦੋਂ ਕੋਈ ਸਿੱਖ, ਕੋਈ ਮਨੁੱਖ ਇਸ ਅਵਸਥਾ ਤੇ ਪਹੁੰਚਦਾ ਨਾ, ਅਭੇਦ ਹੁੰਦਾ ਗੁਰੂ ਵਿੱਚ ਜਾ ਕੇ, ਖਾਲਸ ਹੋ ਜਾਂਦਾ, ਸ਼ੁੱਧ ਹੋ ਜਾਂਦਾ, ਤੇ ਉਸ ਅਵਸਥਾ ਨੂੰ ਪਾਤਸ਼ਾਹ ਜੀ ਨੇ ਕਿਹਾ ਖਾਲਸਾ। ਮਾਫ ਕਰਨਾ ਮੈਨੂੰ ਅੱਜ ਬੜਾ, ਜਦੋਂ ਖਾਲਸਾ ਲਫ਼ਜ਼ ਨੂੰ ਵਰਤਦੇ ਆ ਜਾਂ ਵੇਖਦੇ, ਚਲੋ ਠੀਕ ਆ, ਤਖੱਲਸ ਵਰਤਣਾ ਮਾੜਾ ਨਹੀਂ ਹੈਗਾ, ਪਰ ਆਪਾਂ ਨੂੰ ਖਾਲਸ ਲਫ਼ਜ਼ ਦੀ ਲਾਜ ਪਾਲਣੀ ਚਾਹੀਦੀ। ਜ਼ਰੂਰ ਇਹਦੀ ਲੱਜ ਪਾਲਣੀ ਚਾਹੀਦੀ। ਜੇ ਨਹੀਂ ਪਾਲ ਸਕਦੇ, ਘੱਟੋ ਘੱਟ ਕੋਸ਼ਿਸ਼ ਤੇ ਕਰਨੀ ਚਾਹੀਦੀ ਵੀ ਮੇਰੇ ਮੰਗਰ ਦੇ ਨਾਮ ਦੇ ਨਾਲ ਲੱਗਦਾ ਖਾਲਸਾ ਲਫ਼ਜ਼, ਤੇ ਖਾਲਸਾ ਮੀਨ ਬਿਲਕੁਲ ਸ਼ੁੱਧ, ਪਾਕ, ਨਿਰਮਲ।
ਤੇ ਇਹ ਉਸ ਅਵਸਥਾ ਦਾ ਨਾਮ ਹੈ ਜਦੋਂ ਸਿੱਖ ਉਸ ਗੁਰੂ ਵਿੱਚ ਬਿਲਕੁਲ ਅਭੇਦ ਹੋ ਜਾਂਦਾ, ਜਦੋਂ ਗੁਰੂ ਤੇ ਸਿੱਖ ਇੱਕ ਹੋ ਜਾਂਦੇ, ਜਦੋਂ ਰੱਬ ਤੇ ਮਨੁੱਖ ਇੱਕ ਹੋ ਜਾਂਦੇ, ਉਸ ਅਵਸਥਾ ਦਾ ਨਾਮ ਹੈ ਖਾਲਸ, ਸ਼ੁੱਧ, ਨਿਰਮਲ, ਪਾਕ। ਇੱਥੇ ਮੇਰੇ ਵਰਗੇ ਸਾਰੇ ਦੁਨੀਆ ਭਰ ਦੇ ਔਗਣ ਵੀ ਹੁੰਦੇ ਤੇ ਪਰ ਖਾਲਸਾ ਲਫ਼ਜ਼ ਬੜੇ ਮਾਣ ਦੇ ਨਾਲ ਆਉਂਦਾ। ਚਲੋ, ਖਾਲਸਾ ਲਫ਼ਜ਼ ਗੁਰੂ ਨੇ ਆਪਣੀ ਝੋਲੀ ਪਾਇਆ ਤੇ ਮਾਣ ਨਾਲ ਵਰਤਣਾ ਚਾਹੀਦਾ। ਪਿਓ ਦੀ ਦਿੱਤੀ ਹੋਈ ਸੁਗਾਤ ਨੂੰ ਪੁੱਤਰ ਦਾ ਹੱਕ ਹੈ ਕਿ ਮਾਣ ਨਾਲ ਵਰਤੇ, ਪਰ ਨਾਲ ਇਹ ਉਹਦੀ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਟੀ ਹੈ ਕਿ ਉਹਦੀ ਲੱਜ ਰੱਖੇ, ਉਹਦੀ ਇੱਜ਼ਤ ਰੱਖੇ ਸ਼ਬਦ ਦੀ। ਤੇ ਜਦੋਂ ਕੋਈ ਮਨੁੱਖ ਸ਼ਬਦ ਦੀ ਇੱਜ਼ਤ ਕਰਨੋਂ ਹਟ ਜਾਂਦਾ ਤੇ ਮਨੁੱਖ ਦੀ ਆਪਣੀ ਇੱਜ਼ਤ ਘਟ ਜਾਂਦੀ ਹੁੰਦੀ ਆ। ਇਹ ਦੁਨੀਆ ਦੀ ਵੋਕੈਬਲਰੀ ਹੈ, ਇਹ ਦੁਨੀਆ ਦਾ ਇਤਿਹਾਸ ਹੈ। ਜੇ ਤੁਸੀਂ ਕਿਸੇ ਸ਼ਬਦ ਦੀ ਦੁਰਵਰਤੋਂ ਕਰਦੇ ਹੋ, ਉਹਦੀ ਇੱਜ਼ਤ ਨਹੀਂ ਕਰਦੇ, ਉਹਦੀ ਲੱਜ ਨਹੀਂ ਰੱਖਦੇ, ਉਹ ਤੁਹਾਡੀ ਕਦਰ ਸੰਸਾਰ ਦੇ ਵਿੱਚ, ਸਮਾਜ ਵਿੱਚ ਘਟਾ ਦਿੰਦਾ। ਇਸੇ ਕਰਕੇ ਅੱਜ ਖਾਲਸਾ ਲਫ਼ਜ਼ ਬਿਲਕੁਲ ਆਮ ਹੋ ਗਿਆ, ਹਾਲਾਂਕਿ ਖਾਲਸਾ ਲਫ਼ਜ਼ ਆਮ ਨਹੀਂ ਹੈਗਾ। ਇਹ ਪਾਤਸ਼ਾਹ ਕਹਿ ਰਹੇ ਆ, ਗੁਰ ਅਗੋਚਰ ਨਿਰਮਲਾ, ਗੁਰੂ ਖਾਲਸਾ ਹੈ, ਗੁਰੂ ਸ਼ੁੱਧ ਹੈ, ਗੁਰੂ ਪਾਕ ਹੈ, ਗੁਰੂ ਪਵਿੱਤਰ ਹੈ। ਤੇ ਜਦੋਂ ਕੋਈ ਉਸ ਅਵਸਥਾ ਤੇ ਪਹੁੰਚਦਾ, ਉਹਨੂੰ ਪਾਤਸ਼ਾਹ ਜੀ ਨੇ ਕਿਹਾ, ਇਹ ਮੇਰਾ ਖਾਲਸਾ, ਇਹ ਹੁਣ ਬਿਲਕੁਲ ਸ਼ੁੱਧ ਹੋ ਗਿਆ। ਸੋ ਖੈਰ, ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਆਪਾਂ ਨੂੰ ਸਾਰਿਆਂ ਨੂੰ ਇਸ ਲਫ਼ਜ਼ ਦੀ ਇੱਜ਼ਤ ਕਰਨੀ ਚਾਹੀਦੀ ਹੈ। ਇੱਜ਼ਤ ਕਰਨ ਦਾ ਭਾਵ ਇਹ ਨਹੀਂ ਕਿ ਉਹਨੂੰ ਇਕੱਲਾ ਹਾਰ ਸ਼ਿੰਗਾਰ ਹੀ ਲਾਉਣਾ। ਇੱਜ਼ਤ ਕਰਨ ਦਾ ਭਾਵ ਇਹਦੀ ਲੱਜ ਪਾਲਣੀ ਚਾਹੀਦੀ ਹੈ। ਜੇ ਪਹੁੰਚ ਨਹੀਂ ਹੁੰਦੀ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ, ਧਿਆਨ ਰੱਖਣਾ ਚਾਹੀਦਾ। ਜਦੋਂ ਜੀਵਨ ਕਿਰਿਆ ਵਿੱਚ ਵਿਚਰਦੇ ਹਾਂ, ਸੰਸਾਰ 'ਚ ਵਿਚਰਦੇ ਹਾਂ, ਕੋਈ ਕਾਲ ਖੰਦਰ ਆਵੇ ਤੇ ਘੱਟੋ ਘੱਟ ਇੱਕ ਸੰਕਲਪ ਪੈਦਾ ਹੋਣਾ ਚਾਹੀਦਾ ਕਿ ਇਹ ਮਨੁੱਖ, ਤੇਰੇ ਨਾਮ ਦੇ ਨਾਲ ਖਾਲਸਾ ਲਫ਼ਜ਼ ਲੱਗਿਆ ਤੇ ਖਾਲਸੇ ਲਫ਼ਜ਼ ਦੀ ਇੱਜ਼ਤ ਰੱਖ, ਇਹਨੂੰ ਦਾਗ ਨਾ ਲੱਗਣ ਦੇ, ਇਹਦੀ ਲੱਜ ਪਾਲ ਇਹਦੀ। ਪਾਤਸ਼ਾਹ ਕਹਿ ਰਹੇ ਹੈ, ਜਿਹੜੇ ਗੁਰੂ ਦੀ ਅਸੀਂ ਵਡਿਆਈ ਕਰ ਰਹੇ ਹਾਂ ਨਾ ਭਾਈ, ਕਹਿੰਦੇ ਉਹ ਨਿਰਮਲ ਹੈ, ਉਹ ਪਾਕ ਹੈ, ਉਹ ਸ਼ੁੱਧ ਹੈ। ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨ ਕੋਇ, ਤੇ ਉਹ ਗੁਰੂ ਜਿੱਡਾ ਸੰਸਾਰ ਤੇ ਗੁਰੂ ਕੋਈ ਹੋਰ ਹੈ ਨਹੀਂ। ਬਿਲਕੁਲ ਸਤਿਗੁਰੂ ਨੇ ਸਪਸ਼ਟ ਸਿਰੇ ਦੀ ਗੱਲ ਕਹੀ ਕਿ ਜੇ ਕੋਈ ਉਹਦੇ ਜਿੱਡਾ ਪਾਕ ਹੈ, ਜੇ ਕੋਈ ਉਹਦੇ ਵਰਗਾ ਨਿਰਮਲ ਹੈ, ਜੇ ਕੋਈ ਉਹਦੇ ਵਰਗਾ ਪਵਿੱਤਰ ਹੈ, ਤਾਂ ਸਿਰਫ ਉਹ ਆਪ ਹੀ ਹੈ, ਉਹਦੇ ਬਰਾਬਰ ਦੀ ਕੋਈ ਸ਼ਕਤੀ ਸੰਸਾਰ ਤੇ ਨਹੀਂ ਹੈਗੀ। ਕਿਉਂਕਿ ਰੱਬ ਇੱਕ ਹੈ, ਗੱਲ ਵੱਖਰੀ, ਕੋਈ ਉਹਨੂੰ ਅੱਲਾ ਕਹਿੰਦਾ, ਕੋਈ ਖੁਦਾ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਰਾਮ ਕਹਿੰਦਾ, ਪਰ ਹੈ ਇੱਕ ਹੀ ਆ। ਉਹ ਦੋ ਸ਼ਕਤੀਆਂ ਨਹੀਂ ਹੈਗੀਆਂ। ਜੇ ਦੋ ਨੇ ਫਿਰ ਉਹ ਕੰਪੈਰੀਜ਼ਨ ਹੋਏਗਾ, ਤੇ ਜੇ ਦੋ ਨੇ ਫਿਰ ਦੋ ਰੱਬ ਨਹੀਂ ਹੋ ਸਕਦੇ, ਉਹ ਕੋਈ ਸ਼ਕਤੀ ਹੋ ਸਕਦੀ। ਪਾਤਸ਼ਾਹ ਕਹਿ ਰਹੇ ਆ ਵੀ ਗੁਰ ਜੇਵਡ ਅਵਰ ਨਾ ਕੋਇ, ਗੁਰੂ ਜਿੱਡਾ ਹੋਰ ਕੋਈ ਸੰਸਾਰ ਤੇ ਬ੍ਰਹਮੰਡ ਵਿੱਚ ਸ਼ਕਤੀ ਅੱਜ ਤੱਕ ਪੈਦਾ ਹੀ ਨਹੀਂ ਹੋਈ ਜਿਹੜੀ ਗੁਰੂ ਦੀ ਬਰਾਬਰੀ ਕਰ ਸਕਦੀ ਹੋਵੇ। ਪਾਤਸ਼ਾਹ ਕਹਿ ਰਹੇ ਆ, ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨ ਕੋਇ, ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਇ। ਗੁਰੂ ਸਾਰੀ ਸ੍ਰਿਸ਼ਟੀ ਦਾ ਕਰਤਾ ਏ। ਕਰਤੇ ਦਾ ਭਾਵ ਹੁੰਦਾ ਹੈ ਜਿਹੜਾ ਬਣਾਉਂਦਾ।
ਠੀਕ ਹੈ, ਕਿਸੇ ਧਰਮ ਦੇ ਗ੍ਰੰਥ ਮੰਨਦੇ ਹੋਣਗੇ ਵੀ ਇਸ ਸ੍ਰਿਸ਼ਟੀ ਦਾ ਕਰਤਾ ਬ੍ਰਹਮਾ ਹੈ, ਪਰ ਬ੍ਰਹਮੇ ਦਾ ਕਰਤਾ ਕੌਣ ਹੈ, ਇਹ ਵੀ ਇੱਕ ਆਪਣੇ ਆਪ 'ਚ ਸਵਾਲ ਹੈ। ਲੋਕ ਮੰਨਦੇ ਹੋਣਗੇ ਵੀ ਸੰਸਾਰ ਨੂੰ ਸ਼ਿਵ ਜੀ ਪਾਲ ਰਿਹਾ। ਕਿਸੇ ਧਰਮ ਗ੍ਰੰਥ, ਕੋਈ ਕਿਸੇ ਦਾ ਧਰਮ ਗ੍ਰੰਥ ਕਹਿੰਦਾ ਹੋਏਗਾ, ਆਪਾਂ ਕਿਸੇ ਧਰਮ ਦੇ ਗ੍ਰੰਥ ਨੂੰ ਠੇਸ ਨਹੀਂ ਪਹੁੰਚਾਉਣੀ, ਨਾ ਹੀ ਮੇਰੀ ਆਤਮਾ ਇਸ ਗੱਲ ਨੂੰ ਮੰਨਦੀ, ਪਰ ਆਪਣੇ ਆਪ 'ਚ ਇੱਕ ਸਵਾਲ ਹੈ ਵੀ ਸ਼ਿਵ ਜੀ ਨੂੰ ਕੌਣ ਪਾਲ ਰਿਹਾ? ਕੋਈ ਕਹਿੰਦਾ ਹੈ ਵੀ ਇੱਥੇ ਭਾਈ ਵਿਸ਼ਨੂੰ ਕਿਸੇ ਨੂੰ ਪਾਲ ਰਿਹਾ, ਸ਼ਿਵ ਜੀ ਕਿਸੇ ਦੀ ਮੌਤ ਕਰ ਰਿਹਾ, ਉਹਨਾਂ ਨੂੰ ਕੌਣ ਪਾਲ ਰਿਹਾ? ਇਹ ਪਾਤਸ਼ਾਹ ਗੁਰੂ ਨਾਨਕ ਨੇ ਸਪਸ਼ਟ ਕੀਤਾ ਕਿ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਇਹ ਵਿਚਾਰੇ ਆਪ ਕਿਸੇ ਦੇ ਹੁਕਮ ਦੇ ਵਿੱਚ ਆ, ਇਹ ਆਪ ਕਿਸੇ ਦੇ ਫਰਮਾਨ ਵਿੱਚ ਆ। ਉਹਨਾਂ ਨੂੰ ਜਿੱਦਾਂ ਕਿਸੇ ਦਾ ਫਰਮਾਨ ਹੁੰਦਾ ਤੇ ਫਰਮਾਨ ਕਰਨ ਵਾਲਾ ਕੌਣ ਹੈ? ਗੁਰ ਕਰਤਾ, ਗੁਰ ਕਰਨ ਜੋਗ। ਜਿਹੜਾ ਗੁਰੂ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ। ਕਰਤੇ ਦਾ ਭਾਵ ਹੁੰਦਾ ਰਚਨਹਾਰ। ਆਪਾਂ ਕਿਸੇ ਟਰੈਕਟਰ ਦੇ ਕਰਤੇ ਹੋ ਸਕਦੇ ਹਾਂ, ਕੋਈ ਇੰਜੀਨੀਅਰ ਟਰੈਕਟਰ ਬਣਾਇਆ, ਉਹ ਉਹਦਾ ਕਰਤਾ। ਪਰ ਟਰੈਕਟਰ ਆਪਣੇ ਆਪ 'ਚ ਕਰਤਾ ਨਹੀਂ ਆ, ਉਹ ਉਪਾਦਾਨ ਕਾਰਨ ਹੈ, ਉਹ ਨਿਮਿਤ ਕਾਰਨ ਹੈ, ਉਹ ਕਾਰਨ ਕਾਰਨ ਹੈ। ਆਪਾਂ ਬਹੁਤ ਚੀਜ਼ਾਂ ਬਣਾਉਂਦੇ ਆ, ਉਹ ਆਪਣੀ ਕਰਤੱਵ ਹੈ, ਆਪਾਂ ਉਹਦੇ ਕਰਤੇ ਆ, ਪਰ ਆਪਣਾ ਕਰਤਾ ਕੌਣ ਹੈ? ਆਪਣਾ ਵੀ ਕੋਈ ਨਾ ਕੋਈ, ਆਪਾਂ ਵੀ ਕਿਸੇ ਦੀ ਕਿਰਤ ਹਾਂ, ਤੇ ਆਪਾਂ ਜਿਹਦੀ ਕਿਰਤ ਆ, ਉਹ ਸਮਰੱਥ ਗੁਰੂ ਹੈ, ਜਿਹਨੂੰ ਪਾਤਸ਼ਾਹ ਨੇ ਕਿਹਾ ਗੁਰ ਕਰਤਾ ਗੁਰ ਕਰਨਹਾਰ, ਜਿਹੜਾ ਕਰ ਰਿਹਾ, ਗੁਰਮੁਖ ਸੱਚੀ ਸੋਏ, ਜਿਹਦੀ ਸੋਭਾ ਸਮੁੱਚੇ ਤ੍ਰੈ ਕਾਲਾਂ ਵਿੱਚ ਹੋ ਰਹੀ, ਜਿਹਦੀ ਬ੍ਰਹਮੰਡ ਵਿੱਚ ਸੋਭਾ ਹੋ ਰਹੀ, ਜਿਹੜੇ ਪੰਛੀ 83 ਲੱਖ ਜੂਨ ਜਿਹਨੂੰ ਗਾ ਰਹੀ ਹੈ ਦਿਨ ਰਾਤ, ਜਿਹਨੂੰ ਹਵਾ ਗਾ ਰਹੀ ਹੈ, ਜਿਹਨੂੰ ਪਾਣੀ ਗਾ ਰਿਹਾ, ਸੂਰਜ ਚੰਦਰਮਾ ਸਾਰੇ ਗਾ ਰਹੇ, ਦੇਵੀ ਦੇਵਤੇ ਗਾ ਰਹੇ, ਜਿਹਦੀ ਸੋਭਾ ਤਿੰਨੋਂ ਬ੍ਰਹਮੰਡਾਂ ਵਿੱਚ ਹੋ ਰਹੀ ਆ। ਪਾਤਸ਼ਾਹ ਕਹਿ ਰਹੇ ਵੀ ਉਸ ਗੁਰੂ ਦੀ ਗੱਲ ਕਰ ਰਹੇ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਕਹਿੰਦੇ ਭਾਈ ਗੁਰੂ ਦੇ ਹੁਕਮ ਤੋਂ ਬਾਹਰ ਕੁਝ ਹੋ ਨਹੀਂ ਰਿਹਾ। ਗੁਰ ਕੀਤਾ ਲੋੜੇ ਸੋ ਹੋਏ, ਜੋ ਗੁਰੂ ਕਰਨਾ ਚਾਹੁੰਦਾ ਉਹ ਹੁੰਦਾ। ਉਹ ਗੱਲ ਵੱਖਰੀ ਹੀ ਕਿ ਆਪਾਂ ਨੂੰ ਇਸ ਅਵਸਥਾ ਤੇ ਪਹੁੰਚਣ ਲੱਗਿਆਂ ਜਾਂ ਇਸ ਵਿਧੀ ਵਿਧਾਨ ਨੂੰ ਸਮਝਣ ਵਾਸਤੇ ਅਭਿਆਸ ਚਾਹੀਦਾ ਕਿ ਸਭ ਕੁਝ ਗੁਰੂ ਦੇ ਹੁਕਮ ਦੇ ਵਿੱਚ ਹੋ ਰਿਹਾ। ਥੋੜੇ ਦਿਨ ਕੋਈ ਘਟਨਾ ਘਟੀ ਸੰਸਾਰ ਦੇ ਵਿੱਚ, ਥੋੜੇ ਦਿਨ ਪਹਿਲਾਂ, ਤੇ ਧੀ ਰਾਣੀ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਕਿ ਬਾਬਾ ਜੀ, ਫਿਰ ਇਹ ਕਰਮ ਵੀ ਜਿਹੜੇ ਆ ਗੁਰੂ ਦੇ ਹੁਕਮ ਵਿੱਚ ਹੋ ਰਹੇ ਆ? ਇਹ ਤੇ ਗੱਲ ਵੈਸੇ ਆਪਣੇ ਆਪ ਦੇ ਵਿੱਚ ਬਹੁਤ ਛੋਟੀ ਹੈ ਕਿ ਆਪਾਂ ਨੂੰ ਲੱਗੇ ਕੋਈ ਧਰਤੀ ਤੇ ਕੋਈ ਕਰਮ ਹੋ ਰਿਹਾ ਤੇ ਗੁਰੂ ਦੇ ਹੁਕਮ ਤੋਂ ਬਾਹਰ ਹੋ ਰਿਹਾ, ਬਾਹਰ ਨਹੀਂ ਹੋ ਰਿਹਾ। ਹਾਂ, ਗੱਲ ਵੱਖਰੀ ਕਿ ਆਪਾਂ ਕਿਸ ਸਟੇਜ ਤੇ ਬੈਠ ਕੇ ਇਸ ਗੱਲ ਨੂੰ ਸਮਝ ਰਹੇ ਹਾਂ, ਕਿਹੜੀ ਅਵਸਥਾ ਤੇ ਬੈਠ ਕੇ ਇਸ ਗੱਲ ਨੂੰ ਸਮਝ ਰਹੇ ਹਾਂ। ਆਪਾਂ ਨੂੰ ਗੱਲ ਉਨੀ ਕੁ ਸਮਝ ਆਏਗੀ। ਆਪਾਂ ਨੂੰ ਲੱਗੇਗਾ ਕਿ ਫਲਾਨਾ ਬੰਦਾ ਕਰਮ ਮਾੜੇ ਕਰ ਰਿਹਾ, ਫਲਾਨਾ ਚੋਰੀ ਚੋਰ ਕਰ ਰਿਹਾ। ਮੈਂ ਇੱਕ ਆਪ ਜੀ ਨਾਲ ਬਚਨ ਸਾਂਝਾ ਕਰਨ ਲੱਗਿਆ। ਪਾਤਸ਼ਾਹ ਜੀ ਦਾ ਬਚਨ ਹੈ, ਗੁਰ ਕੀਤਾ ਲੋੜੇ ਸੋ ਹੋਏ, ਜੋ ਗੁਰੂ ਚਾਹੁੰਦਾ ਉਹ ਹੁੰਦਾ। ਇਸ ਤੋਂ ਅਗਲੇ ਬਚਨ ਵਿੱਚ ਪਾਤਸ਼ਾਹ ਕਿਰਪਾ ਕਰਦੇ ਹਨ, ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸ਼ਾ ਪੂਰਨਹਾਰ।
ਵੀ ਕਿਸੇ ਵਾਸਤੇ ਕੋਈ ਤੀਰਥ ਨਹਾਉਣ ਦਾ, ਪਵਿੱਤਰ ਹੋਣ ਦਾ ਕਰਮ ਕਰਦਾ ਹੋ, ਕੋਈ ਤੀਰਥ ਹੋ ਵਗਦਾ ਹੋਇਆ, ਪਰ ਸਾਡੇ ਵਾਸਤੇ ਚੱਲਦਾ ਫਿਰਦਾ ਤੀਰਥ ਗੁਰੂ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਜਿਹਦੇ ਵਿੱਚ ਅਨੇਕ ਮਨੁੱਖ ਆ ਕੇ ਰੋਜ਼ ਇਸ਼ਨਾਨ ਕਰ ਰਹੇ ਆ ਤੇ ਪਵਿੱਤਰ ਹੋ ਰਹੇ ਆ, ਪਰ ਇਹ ਤੀਰਥ ਆਪ ਕਦੇ ਮੈਲਾ ਨਹੀਂ ਜੇ ਹੁੰਦਾ। ਤੀਰਥ ਵਿੱਚ ਇਹ ਗੁਣ ਹੁੰਦਾ ਵੱਡਾ ਕਿ ਤੀਰਥ ਵਿੱਚ ਹਜ਼ਾਰਾਂ ਲੋਕ ਇਸ਼ਨਾਨ ਕਰਨ, ਆਪਣੀ ਮੈਲ ਲਾਹੀ ਜਾਣ, ਤੀਰਥ ਆਪ ਕਦੇ ਮੈਲਾ ਨਹੀਂ ਜੇ ਹੁੰਦਾ। ਪਾਤਸ਼ਾਹ ਕਹਿੰਦੇ ਭਾਈ ਸਾਡੇ ਵਾਸਤੇ ਗੁਰੂ ਹੀ ਤੀਰਥ ਹੈ, ਜਿਹੜਾ ਰੋਜ਼ ਜਿਹਦੇ ਵਿੱਚ ਲੱਖਾਂ ਲੋਕ ਇਸ਼ਨਾਨ ਕਰ ਰਹੇ ਆ ਸ਼ਬਦ ਰੂਪੀ ਪਾਣੀ ਦੇ ਨਾਲ, ਨਾਮ ਰੂਪੀ ਪਾਣੀ ਦੇ ਨਾਲ ਇਸ਼ਨਾਨ ਕਰ ਰਹੇ ਨੇ, ਪਵਿੱਤਰ ਹੋ ਰਹੇ ਨੇ, ਪਾਕ ਹੋ ਰਹੇ, ਸ਼ੁੱਧ ਹੋ ਰਹੇ। ਪਰ ਗੁਰੂ ਚੱਲਦਾ ਫਿਰਦਾ ਤੀਰਥ ਹੈ ਤੇ ਗੁਰੂ ਸਾਰਿਆਂ ਨੂੰ ਪਵਿੱਤਰ ਕਰਕੇ ਆਪ ਫੇਰ ਪਾਕ ਦਾ ਪਾਕ ਹੈ, ਆਪ ਮੈਲਾ ਨਹੀਂ ਜੀ ਹੁੰਦਾ। ਗੁਰ ਤੀਰਥ ਗੁਰ ਪਾਰਜਾਤ, ਸਨਾਤਨ ਧਰਮ ਦੇ ਵਿੱਚ ਮੰਨਿਆ ਜਾਂਦਾ ਕਲਪ ਬ੍ਰਿਛ ਨੂੰ ਪਾਰਜਾਤ ਮੰਨਿਆ ਜਾਂਦਾ। ਭਾਵ ਕਿ ਜੋ ਇੱਛਾ ਉਹ ਤੋਂ ਕੋਈ ਮਨੁੱਖ ਕਰਦਾ ਤੇ ਉਹਦੀ ਪੂਰੀ ਹੋ ਜਾਂਦੀ ਹੈ। ਇਹ ਸਨਾਤਨ ਮਤ ਦਾ ਮੈਂ ਪ੍ਰਮਾਣ ਤਾਂ ਦਿੱਤਾ ਆਪ ਜੀ ਨੂੰ ਵੀ ਉਹਨਾਂ ਦਾ ਧਰਮ ਇਸ ਗੱਲ ਨੂੰ ਮੰਨਦਾ, ਪਰ ਆਪਣੇ ਧਰਮ 'ਚ ਪਾਤਸ਼ਾਹ ਕਹੇ ਸਾਡੇ ਵਾਸਤੇ ਗੁਰੂ ਹੀ ਪਾਰਜਾਤ ਆ, ਸਾਡੇ ਵਾਸਤੇ ਕੋਈ ਬਿਰਛ ਕਲਪ ਅਲੱਗ ਨਹੀਂ ਹੈਗਾ ਵੀ ਜਿਹਦੀ ਅਸੀਂ ਪੂਜਾ ਕਰੀਏ ਤੇ ਉਹ ਤੋਂ ਕੁਝ ਮੰਗੀਏ ਤੇ ਸਾਨੂੰ ਦੇਵੇਗਾ। ਪਾਤਸ਼ਾਹ ਕਹਿੰਦੇ ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸ਼ਾ ਪੂਰਨਹਾਰ। ਗੁਰੂ ਸਾਰਿਆਂ ਦੀ ਮਨਸ਼ਾ, ਮਨਸ਼ਾ ਦਾ ਭਾਵ ਹੁੰਦਾ ਮਨ ਪਲੱਸ ਇੱਛਾ, ਮਨ ਦੀ ਇੱਛਾ ਪੂਰੀ ਕਰਨ ਵਾਲਾ, ਜਿਹੜਾ ਸਾਰੀਆਂ ਇੱਛਾ ਪੂਰੀਆਂ ਕਰਦਾ। ਮੈਨੂੰ ਇੱਕ ਸਾਖੀ ਪ੍ਰਮਾਣ ਚੇਤੇ ਆ ਰਿਹਾ ਅਨੰਦਪੁਰ ਸਾਹਿਬ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੇਲੇ ਵਿਸਾਖੀ ਦੇ ਜੋੜ ਮੇਲੇ ਤੇ ਬੜਾ ਖਾਲਸਾ ਪੰਥ ਇਕੱਠਾ ਹੋਇਆ ਤੇ ਇੱਕ ਚੋਰ ਨੇ ਚੋਰੀ ਦੀ ਅਰਦਾਸ ਕੀਤੀ, ਕਹਿੰਦੇ ਕਿ ਪਾਤਸ਼ਾਹ ਮੈਂ ਤਿੰਨ ਚੋਰੀਆਂ ਕਰਨੀਆਂ, ਕਿਰਪਾ ਕਰੀਂ ਮੇਰੀ ਲੱਜ ਪਾਲ ਦੀਂ, ਲਾਜ ਰੱਖ ਦੀਂ ਮੇਰੀ। ਤੇ ਉਹ ਕਹਿੰਦੇ ਆਪਣਾ ਭੇਸ ਬਦਲ ਕੇ ਉਹਨੇ ਹੱਥ ਵਿੱਚ ਮਾਲਾ ਫੜੀ, ਕਿਉਂਕਿ ਕੁਦਰਤ ਨਾਲ ਜਦੋਂ ਇਦਾਂ ਦੇ ਮਾਹੌਲ 'ਚ ਵਿਚਰਨਾ, ਤੁਹਾਨੂੰ ਚੋਰੀ ਕਰਨ ਵਾਸਤੇ ਵੀ ਸਾਧੂਆਂ ਦਾ ਭੇਖ ਬਣਾਉਣਾ ਪਵੇਗਾ। ਉਹਨੇ ਹੱਥ ਵਿੱਚ ਮਾਲਾ ਫੜੀ, ਧੋਤੀ ਬੰਨ੍ਹੀ ਤੇ ਪਟਕਾ ਉੱਪਰ ਬੰਨ੍ਹਿਆ, ਦਸਤਾਰ ਸਜਾਈ ਤੇ ਉਹ ਮੇਲੇ 'ਚ ਨਿਕਲ ਗਿਆ। ਜਦੋਂ ਮੇਲੇ 'ਚ ਇੱਕ ਚੋਰੀ ਹੋਈ, ਦੋ ਚੋਰੀਆਂ ਹੋਈਆਂ, ਤੀਜੀ ਚੋਰੀ ਹੋਈ ਤੇ ਸਿੱਖ ਪਾਤਸ਼ਾਹ ਕੋਲ ਪਹੁੰਚਣੇ ਸ਼ੁਰੂ ਹੋ ਗਏ ਕਿ ਪਾਤਸ਼ਾਹ ਮੇਲੇ 'ਚ ਬੜੇ ਚੋਰ ਫਿਰਦੇ, ਕੋਈ ਚੋਰੀ ਕਰ ਰਿਹਾ। ਤੇ ਪਾਤਸ਼ਾਹ ਜੀ ਹੁਣ ਜਾਣੀ ਜਾਣ ਸੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੋ ਤਿੰਨ ਚੋਰ, ਤਿੰਨ ਮਨੁੱਖ ਪਹੁੰਚੇ, ਸਿੱਖ ਪਹੁੰਚੇ ਨਾ ਪਾਤਸ਼ਾਹ ਜੀ ਕੋਲੇ ਕਿ ਪਾਤਸ਼ਾਹ ਮੇਰੀ ਵੀ ਚੋਰੀ ਹੋਈ ਹੈ, ਮੇਰੀ ਵੀ ਚੋਰੀ ਹੋਈ ਹੈ। ਤੇ ਇਤਨੇ ਨੂੰ ਉਹਦੇ ਅੰਦਰ ਲਾਲਚ ਪੈਦਾ ਕਰ ਦਿੱਤਾ ਪਾਤਸ਼ਾਹ ਜੀ ਨੇ। ਜਿਹੜਾ ਚੋਰ ਸੀ ਉਹਨੇ ਵੇਖਿਆ ਜੇਕਰ ਆਪਣੇ ਕਿਹੜਾ ਪਤਾ ਲੱਗ ਰਿਹਾ, ਉਹਨੇ ਚੌਥੀ ਚੋਰੀ ਵੀ ਕਰ ਲਈ ਲਾਲਚ ਵੱਸ ਆ ਕੇ। ਤੇ ਚੌਥਾ ਸਿੱਖ ਵੀ ਪਾਤਸ਼ਾਹ ਕੋਲ ਗਿਆ ਕਿ ਪਾਤਸ਼ਾਹ ਮੇਰੀ ਵੀ ਚੋਰੀ ਹੋਈ ਹੈ। ਤੇ ਪਾਤਸ਼ਾਹ ਜੀ ਨੇ ਕਿਹਾ ਭਾਈ ਫਲਾਨੇ ਥਾਂ ਨਾ ਉਹ ਪਰਲੇ ਪਾਸੇ ਕੋਈ ਧੋਤੀ ਵਾਲਾ ਮਾਲਾ ਫੜੀ ਹੱਥ ਵਿੱਚ ਉਹ ਮਨੁੱਖ ਖੜ੍ਹਾ, ਉਹਨੂੰ ਲੈ ਕੇ ਆਓ। ਤੇ ਸਿੰਘ ਗਏ ਨਾਲ ਦੀ ਨਾਲ, ਜਾ ਕੇ ਉਹਨਾਂ ਨੂੰ ਫੜ ਕੇ ਲਿਆਂਦਾ।
ਇੱਥੇ ਆਪਾਂ ਕਿਸੇ ਨੂੰ ਦਾਨ ਦੇਈ ਜਾਈਏ, ਪੈਸਾ ਨਾਲ ਕਿਸੇ ਦਾ ਉਧਾਰ ਨਹੀਂ ਹੋ ਸਕਦਾ। ਕਿਸੇ ਨੂੰ ਕਣਕ ਦਾਨ ਕਰ ਦਈਏ, ਕੱਪੜੇ ਦਾਨ ਕਰ ਦਈਏ, ਉਹਦਾ ਉਧਾਰ ਨਹੀਂ ਹੋ ਸਕਦਾ ਉਹਦੇ ਨਾਲ, ਉਹਦੀਆਂ ਸਹੂਲਤਾਂ ਪੂਰੀਆਂ ਹੋ ਸਕਦੀਆਂ। ਪਰ ਗੁਰੂ ਨਾਮ ਦਾ ਦਾਤਾ ਹੈ ਜਿਹਦੇ ਨਾਲ ਸਮੁੱਚੇ ਸੰਸਾਰ ਦਾ ਹੀ ਉਧਾਰ ਹੋ ਸਕਦਾ। ਕਿਉਂਕਿ ਪਾਤਸ਼ਾਹ ਜੀ ਦੇ ਬਚਨ ਹਨ ਕਿ ਜੇ ਕੋਈ ਗੁਰਸਿੱਖ ਵੀ, ਗੁਰਮੁਖ ਜਨ ਵੀ ਜਿਹੜਾ ਆਪ ਨਾਮ 'ਚ ਰੰਗਿਆ ਹੋਵੇ ਨਾ, ਉਹ ਇੱਕ ਕਿਣਕਾ ਨਾਮ ਦਾ ਵੀ ਕਿਸੇ ਨੂੰ ਦੇ ਦੇਵੇ, ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਇੱਕ ਕਣੀ, ਨਾਮ ਦੀ ਇੱਕ ਕਣੀ ਕਿਸੇ ਦੀ ਝੋਲੀ ਪਾ ਦੇਵੇ ਤੇ ਕਰੋੜਾਂ ਦਾ ਉਧਾਰ ਕਰ ਸਕਦਾ। ਹੁਣ ਜਿਹੜੇ ਗੁਰੂ ਕੋਲ ਉਹ ਸਿੱਖ ਨੇ ਨਾਮ ਲਿਆ ਤੇ ਗੁਰੂ ਕਿੱਡਾ ਵੱਡਾ ਦਾਤਾ ਹੋਏਗਾ। ਪਾਤਸ਼ਾਹ ਜੀ ਕਹਿ ਰਹੇ ਹੈ, ਗੁਰ ਦਾਤਾ ਹਰ ਨਾਮ ਦੇ। ਗੁਰੂ ਐਡਾ ਵੱਡਾ ਮਹਾਨ ਦਾਤਾ ਹੈ ਕਿ ਨਾਮ ਦਾ ਦਾਨ ਦੇ ਕੇ ਨਾ ਸਾਰੇ ਸੰਸਾਰ ਦਾ ਉਧਾਰ ਕਰ ਦਿੰਦਾ। ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰੂ ਸਮਰੱਥ ਹੈ, ਗੁਰੂ ਨਿਰੰਕਾਰ ਹੈ, ਆਕਾਰ ਤੋਂ ਰਹਿਤ ਹੈ, ਆਕਾਰ ਦੇ ਵਿੱਚ ਨਹੀਂ ਆ। ਗੁਰ ਉੱਚਾ ਬਹੁਤ ਨਿਰਹਲ ਹੈ, ਗੰਭੀਰ ਹੈ, ਉੱਚਾ ਹੈ, ਅਗਮ ਗਮਤਾ ਤੋਂ ਪਰੇ ਹੈ। ਗਮਤਾ ਮੀਨਸ ਗਮ ਤੇ ਦੁੱਖ ਤੇ ਸੁੱਖ ਤੋਂ ਪਰੇ ਹੈ। ਗਮਤਾ ਮੀਨਸ ਪਹੁੰਚ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਪਾਤਸ਼ਾਹ ਕਹਿ ਰਹੇ ਹੈ, ਗੁਰ ਤੀਰਥ ਗੁਰ ਸਮਰੱਥ ਗੁਰ ਉੱਚਾ ਅਗਮ ਅਪਾਰ, ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨਹਾਰ। ਹੁਣ ਪਾਤਸ਼ਾਹ ਨੇ ਸਾਰੀ ਮਹਿਮਾ ਕਰਕੇ ਨਾ ਗੁਰੂ ਦੀ, ਫੇਰ ਆਪਣੇ ਇੱਕ ਨਿਮਰਤਾ ਵਿਖਾਈ, ਆਪਣਾ ਨਿਮਾਣਪੁਣਾ ਦਿਖਾਇਆ ਕਿ ਸਤਿਗੁਰੂ, ਗੁਰ ਕੀ ਮਹਿਮਾ ਅਗਮ ਹੈ, ਗੁਰੂ ਦੀ ਮਹਿਮਾ ਪਹੁੰਚ ਤੋਂ ਪਰੇ ਹੈ, ਕਿਆ ਕਥੇ ਕਥਨਹਾਰ। ਉਹਦੀ ਕਥਾ ਕਰਨ ਵਾਲਾ ਕੀ ਕਥ ਸਕਦਾ, ਕਿੰਨਾ ਕੁ ਚਿਰ ਕਥ ਸਕਦਾ, ਕਿੰਨੀਆਂ ਕੁ ਗੱਲਾਂ ਉਹਦੀਆਂ ਕਰ ਸਕਦੇ। ਉਹ ਕਥਨ ਤੋਂ ਪਰੇ ਹੈ, ਉਹ ਪਾਰਾਵਾਰ ਤੋਂ ਪਰੇ ਹੈ। ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ। ਪਾਤਸ਼ਾਹ ਜੀ ਕਿਰਪਾ ਕਰਦੇ, ਕਹਿੰਦੇ ਜਿੰਨੇ ਵੀ ਫਲ ਮਨੁੱਖ ਮਨ ਵਿੱਚ ਇੱਛਾ ਕਰਕੇ ਉਹਨਾਂ ਦੀ ਇੱਛਾ ਪ੍ਰਗਟ ਕਰ ਸਕਦਾ ਹੈ, ਤਿਤੜੇ ਸਤਿਗੁਰ ਪਾਸ, ਓਨੇ ਹੀ ਗੁਰੂ ਕੋਲੇ ਫਲ ਹਨ, ਓਨੇ ਗੁਰੂ ਕੋਲੇ ਧਰਮ, ਅਰਥ, ਕਾਮ, ਮੋਖ ਸਭ ਪਦਾਰਥ ਹਨ। ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ, ਪੂਰਬ ਲਿਖੇ ਪਾਵਣੇ, ਸਾਚ ਨਾਮ ਦੇ ਰਾਸ। ਕਹਿੰਦੇ ਪੂਰਬਲੇ ਕਰਮਾਂ ਕਰਕੇ ਭਈ ਇਹ ਜਿਹੜੇ ਫਲ ਹਨ ਪ੍ਰਾਪਤ ਹੋ ਜਾਂਦੇ। ਸੱਚ ਨਾਮ ਦੇ ਰਾਸ, ਗੁਰੂ ਸੱਚੇ ਨਾਮ ਦੀ ਰਾਸ ਪੂੰਜੀ ਦੇ ਕੇ ਸਿੱਖ ਦਾ ਉਧਾਰ ਕਰਦਾ। ਸਤਿਗੁਰ ਸ਼ਰਣੀ ਆਇਆ, ਬਹੁੜ ਨਹੀਂ ਬਿਨਾਸ਼। ਜਦੋਂ ਕੋਈ ਇਸ ਐਡੇ ਸਮਰੱਥ ਗੁਰੂ ਦੀ ਸ਼ਰਨ ਵਿੱਚ ਬਹੁੜਦਾ ਨਾ, ਫਿਰ ਬਹੁੜ ਨਹੀਂ ਬਿਨਾਸ਼, ਦੁਬਾਰਾ ਫਿਰ ਉਹਦਾ ਨਾਸ਼ ਨਹੀਂ ਹੁੰਦਾ, ਉਹ ਜੰਮਣ ਮਰਨ ਤੋਂ ਪਰੇ ਰਹਿ ਜਾਂਦਾ। ਜਦੋਂ ਐਡੇ ਸਮਰੱਥ ਗੁਰੂ ਦੀ ਸ਼ਰਨ ਵਿੱਚ ਕੋਈ ਆਉਂਦਾ। ਹਰ ਨਾਨਕ ਕਦੇ ਨਾ ਵਿਸਰੋ, ਇਹ ਜੀਉ ਪਿੰਡ ਤੇਰਾ ਸਾਸ। ਪਾਤਸ਼ਾਹ ਜੀ ਕਿਰਪਾ ਕਰਦੇ ਕਿ ਭਾਈ ਗੁਰੂ ਏਦਾਂ ਸਮਰੱਥ ਗੁਰੂ ਅੱਗੇ ਨਾ ਇਹ ਬੇਨਤੀ ਕਰਦੇ ਰਹਿਣਾ ਚਾਹੀਦਾ ਕਿ ਪਾਤਸ਼ਾਹ ਕਿਰਪਾ ਕਰਿਓ, ਏਡੇ ਸਮਰੱਥ ਗੁਰੂ ਦਾ ਜਿਹੜਾ ਨਾਮ ਹੈ ਨਾ, ਸਾਨੂੰ ਵਿਸਰਨਾ ਨਹੀਂ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਰੋਜ਼ ਗੁਰੂ ਨੂੰ ਕਹਿਣਾ ਚਾਹੀਦਾ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹਰ ਨਾਨਕ ਕਦੇ ਨਾ ਵਿਸਰੋ, ਇਹ ਜੀਉ ਪਿੰਡ ਤੇਰਾ ਸਾਸ। ਗੁਰੂ ਨੂੰ ਕਹਿਣਾ ਚਾਹੀਦਾ, ਪਾਤਸ਼ਾਹ ਵਿਸਰਿਓ ਨਾ, ਇਹ ਜੀਉ, ਇਹ ਸੂਖਮ ਸਰੀਰ, ਮਨ, ਪਿੰਡ, ਸਰੀਰ ਅਤੇ ਸਥੂਲ ਸਰੀਰ ਜਿਹੜਾ ਹੈ ਤੇ ਅੰਦਰ ਜਿਹੜੇ ਪ੍ਰਾਣ ਸਵਾਸ ਚੱਲ ਰਹੇ ਆ, ਇਹ ਤੇਰੇ ਦਿੱਤੇ ਹੋਏ ਨੇ। ਪਾਤਸ਼ਾਹ, ਤੂੰ ਕਿਰਪਾ ਕਰੀਂ ਇਸ ਸਰੀਰ ਨੂੰ, ਸੂਖਮ ਸਰੀਰ ਨੂੰ, ਤਨ ਨੂੰ, ਸਵਾਸਾਂ ਨੂੰ ਆਪਣੇ ਲੇਖੇ ਵਿੱਚ ਲਾ ਲਈਂ, ਤਾਂ ਕਿ ਸਾਡਾ ਆਉਣਾ, ਰਹਿਣਾ ਤੇ ਜਾਣਾ ਇੱਥੋਂ ਸਫਲ ਹੋਵੇ। ਸੋ ਹੁਣ ਤੱਕ ਇਸ ਪਾਵਨ ਸ਼ਬਦ ਦੀ ਵਿਚਾਰ ਜਿਹੜੀ ਹੈ ਸੰਪੰਨ ਹੋਈ ਹੈ। ਇੱਕ ਸ਼ਬਦ ਬਾਕੀ ਵਿਚਾਰ ਅਧੀਨ ਹੈ। ਅੱਗੇ ਜਿਹੜਾ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਉਚਾਰਨ ਕੀਤੀਆਂ ਹੋਈਆਂ ਅਸ਼ਟਪਦੀਆਂ ਦੇ ਪਾਠ ਸ਼ੁਰੂ ਹੋਣਗੇ। ਸੋ ਕੱਲ੍ਹ ਤੱਕ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਸੰਪੰਨ ਕਰਾਂਗੇ। ਸੋ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮਰੱਥ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।